ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਧੰਨ ਗੁਰੂ ਨਾਨਕ ਦੇਵ ਪਹਿਲੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਜਪਜੀ ਸਾਹਿਬ ਦੇ ਵਿੱਚ ਸਤਾਈਵੀਂ ਪੌੜੀ, ਰਹਿਰਾਸ ਦੀ ਬਾਣੀ ਔਰ ਆਸਾ ਰਾਗ ਦੇ ਵਿੱਚ ਇੱਕੋ ਹੀ ਸ਼ਬਦ ਤਿੰਨ ਵਾਰ ਆਇਆ ਹੈ, ਪਰ ਤਿੰਨੇ ਅਲੱਗ-ਅਲੱਗ ਸਥਾਨਾਂ ਦੇ ਉੱਤੇ ਅੱਖਰਾਂ ਦਾ ਕੁਝ ਫਰਕ ਹੈ, ਜਿਹਨੂੰ ਅਸੀਂ ਵਿਚਾਰ ਕਰਨੀ ਹੈ। ਆਓ ਸਭ ਤੋਂ ਪਹਿਲਾਂ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਮੈਂ ਇਹ ਸਾਂਝ ਪਾਣੀ ਸ਼ੁਰੂ ਕੀਤੀ ਸੀ, ਤਿੰਨ ਪੰਕਤੀਆਂ ਆਪ ਸੰਗਤਾਂ ਦੇ ਨਾਲ ਪਹਿਲਾਂ ਸਾਂਝੀਆਂ ਕੀਤੀਆਂ ਹਨ। ਆਓ ਹੁਣ ਅਗਲੀਆਂ ਜਿਹੜੀਆਂ ਤਿੰਨ ਪੰਕਤੀਆਂ ਹੈ ਉਹਨਾਂ ਦੀ ਵਿਚਾਰ ਕਰੀਏ। ਜਪਜੀ ਸਾਹਿਬ ਦੇ ਵਿੱਚ ਹੈ, ਗਾਵਹਿ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਪਰ ਜਦੋਂ ਰਹਿਰਾਸ ਦਾ ਪਾਠ ਕਰਾਂਗੇ ਨਾ, ਗਾਵਹਿ ਦੀ ਜਗ੍ਹਾ ਗਾਵਨ, ਤੁਹਨੋ ਦੀ ਜਗ੍ਹਾ ਤੁਧਨੋ, ਪਾਉਣ ਦੀ ਜਗ੍ਹਾ ਪਵਨ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਜਦੋਂ ਆਸਾ ਰਾਗ ਪੜਾਂਗੇ ਨਾ, ਉੱਥੇ ਵੀ ਗਾਵਨ ਸ਼ਬਦ ਹੈ, ਪਰ ਨੰਨੇ ਦੇ ਵਿੱਚ ਪੈਰ ਦੇ ਵਿੱਚ ਹਲੰਤ ਲੱਗਿਆ ਹੋਇਆ ਹੈ, ਗਾਵਨ ਤੁਧਨੋ। ਇੱਥੇ ਵੀ ਜਪਜੀ ਸਾਹਿਬ ਦੀ ਤਰ੍ਹਾਂ ਪਾਉਣ ਸ਼ਬਦ ਹੈ, ਪਾਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਇੱਕ ਵਾਰੀ ਮੈਂ ਸਾਰੀਆਂ ਪੰਕਤੀਆਂ ਦਾ ਅਲੱਗ-ਅਲੱਗ ਪਾਠ ਕਰ ਦਿੰਦਾ ਹਾਂ। ਜਪਜੀ ਸਾਹਿਬ ਦੇ ਵਿੱਚ ਗਾਵਹਿ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਅੱਗੇ ਰਹਿਰਾਸ, ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਇਸੇ ਤਰ੍ਹਾਂ ਆਸਾ ਰਾਗ ਦੇ ਵਿੱਚ ਗਾਵਨ ਤੁਧਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਦੂਜੀ ਪੰਕਤੀ ਜਿਹੜੀ ਹੁਣ ਜਪਜੀ ਸਾਹਿਬ ਦੇ ਵਿੱਚ ਹੈ, ਗਾਵਹਿ ਚਿੱਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਪਰ ਜਦੋਂ ਰਹਿਰਾਸ ਦਾ ਪਾਠ ਕਰਾਂਗੇ ਨਾ, ਗਾਵਹਿ ਦੀ ਜਗ੍ਹਾ ਗਾਵਨ, ਪਰ ਵਿੱਚ ਤੁਧਨੋ ਸ਼ਬਦ ਰਹਿਰਾਸ ਦੇ ਵਿੱਚ ਹੈ, ਜਪਜੀ ਸਾਹਿਬ ਵਿੱਚ ਨਹੀਂ ਹੈ। ਰਹਿਰਾਸ ਦਾ ਪਾਠ ਕਰਨ ਲੱਗਿਆ ਤੁਧਨੋ ਲਾਣਾ, ਜਪਜੀ ਸਾਹਿਬ ਪੜ੍ਹਨ ਲੱਗਿਆ ਤੁਧਨੋ ਨਹੀਂ ਲਾਣਾ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਜਪਜੀ ਸਾਹਿਬ ਦੇ ਵਿੱਚ ਜਾਣਹਿ, ਪਰ ਰਹਿਰਾਸ ਦੇ ਵਿੱਚ ਜਾਣਨ। ਲਿਖ ਲਿਖ ਧਰਮ ਵਿਚਾਰੇ, ਜਿਵੇਂ ਜਪਜੀ ਸਾਹਿਬ ਦੇ ਵਿੱਚ ਵਾਵੇ ਨਾਲ ਵਿਚਾਰੇ ਹੈ, ਇੱਥੇ ਬੱਬੇ ਨਾਲ ਵਿਚਾਰੇ ਹੈ। ਹੁਣ ਜਦੋਂ ਆਸਾ ਰਾਗ ਵਿੱਚ ਪੜਾਂਗੇ, ਨੰਨੇ ਦੇ ਪੈਰ ਵਿੱਚ ਫਿਰ ਹਲੰਤ ਹੈ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਜਪਜੀ ਸਾਹਿਬ ਦੀ ਤਰ੍ਹਾਂ ਵਿਚਾਰੇ। ਜਾਣਨ ਰਹਿਰਾਸ ਦੀ ਤਰ੍ਹਾਂ ਹੈ, ਪਰ ਵਿਚਾਰੇ ਜਪਜੀ ਸਾਹਿਬ ਦੀ ਤਰ੍ਹਾਂ ਵਾਵੇ ਨਾਲ ਹੈ। ਸੋ ਇੱਕ ਵਾਰੀ ਮੈਂ ਫਿਰ ਇਹਨਾਂ ਪੰਕਤੀਆਂ ਦਾ ਪਾਠ ਅਲੱਗ-ਅਲੱਗ ਕਰ ਦਿੰਦਾ ਹੈ। ਗਾਵਹਿ ਚਿੱਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਰਹਿਰਾਸ ਦੇ ਵਿੱਚ ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਆਸਾ ਰਾਗ ਪੜਾਂਗੇ, ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਅਗਲੀ ਪੰਕਤੀ ਦੇ ਵਿੱਚ ਜਦੋਂ ਜਪਜੀ ਸਾਹਿਬ ਦਾ ਪਾਠ ਕਰਾਂਗੇ, ਗਾਵਹਿ ਈਸ਼ਰ ਬ੍ਰਹਮਾ ਦੇਵੀ ਸੋਹਨ ਸਦਾ ਸਵਾਰੇ। ਪਰ ਰਹਿਰਾਸ ਦਾ ਪਾਠ ਪੜਾਂਗੇ, ਗਾਵਹਿ ਦੀ ਜਗ੍ਹਾ ਫਿਰ ਗਾਵਨ ਤੇ ਨਾਲ ਤੁਧਨੋ ਸ਼ਬਦ ਹੈ ਜੋ ਕਿ ਜਪਜੀ ਸਾਹਿਬ ਵਿੱਚ ਨਹੀਂ ਹੈ। ਗਾਵਨ ਤੁਧਨੋ ਈਸ਼ਰ, ਦੇਖੋ ਬ੍ਰਹਮਾ ਜਪਜੀ ਸਾਹਿਬ ਦੇ ਵਿੱਚ ਬੱਬਾ ਰਾਰਾ ਮੰਮੇ ਨੂੰ ਕੰਨਾ, ਇਹਨੂੰ ਬ੍ਰਹਮਾ ਪਾਠ ਵੀ ਕਰਦੇ ਨੇ ਵਿਦਵਾਨ ਕਈ, ਕਈ ਰਾਰੇ ਤੇ ਅੱਧ ਲਾ ਕੇ ਬ੍ਰਹਮਾ, ਇਸ ਤਰ੍ਹਾਂ ਵੀ ਹਲਕਾ ਪੋਲਾ ਜਿਹਾ ਬੋਲ ਕੇ ਬ੍ਰਹਮਾ, ਇਸ ਤਰ੍ਹਾਂ ਪਾਠ ਕਰਦੇ ਨੇ। ਪਰ ਇੱਥੇ ਤਾਂ ਲਿਖਿਆ ਹੈ ਪੈਰ ਵਿੱਚ ਰਾਰਾ ਪਾ ਕੇ ਨਾਲ ਹਾਹਾ ਪਾ ਕੇ ਬ੍ਰਹਮਾ ਬ੍ਰਹਮਾ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਨ। ਅੱਗੇ ਜਪਜੀ ਸਾਹਿਬ ਜੀ ਤੇਰੇ ਸ਼ਬਦ ਨਹੀਂ ਹੈ, ਪਰ ਰਹਿਰਾਸ ਦੇ ਵਿੱਚ ਤੇਰੇ ਸ਼ਬਦ ਹੈ, ਸੋਹਨ ਤੇਰੇ ਸਦਾ ਸਵਾਰੇ। ਇਸੇ ਤਰੀਕੇ ਦੇ ਨਾਲ ਆਸਾ ਰਾਗ ਜਦੋਂ ਪੜਾਂਗੇ, ਗਾਵਨ ਦੇ ਨੰਨੇ ਪੈਰ ਥੱਲੇ ਫੇਰ ਹਲੰਤ ਹੈ, ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ। ਇਸ ਤਰ੍ਹਾਂ ਪਾਠ ਦਾ ਫਰਕ ਬਹੁਤ ਧਿਆਨ ਰੱਖਣਾ ਪਵੇਗਾ। ਇੱਕ ਵਾਰੀ ਮੈਂ ਰਿਪੀਟ ਕਰ ਦਿੰਦਾ ਹਾਂ, ਜਪਜੀ ਸਾਹਿਬ ਦੇ ਵਿੱਚ ਗਾਵਹਿ ਈਸ਼ਰ ਬ੍ਰਹਮਾ ਦੇਵੀ ਸੋਹਨ ਸਦਾ ਸਵਾਰੇ। ਰਹਿਰਾਸ ਦੇ ਵਿੱਚ ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ। ਜਦੋਂ ਆਸਾ ਰਾਗ ਪੜਾਂਗੇ, ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ। ਅਰਥ ਸਾਰਿਆਂ ਦਾ ਇੱਕੋ ਹੀ ਹੈ ਕਿ ਹੇ ਮਾਲਕ ਪ੍ਰਮਾਤਮਾ, ਤੈਨੂੰ ਪੌਣ, ਹਵਾ, ਪਾਣੀ, ਅੱਗ ਸਾਰੇ ਗਾਉਂਦੇ ਨੇ। ਧਰਮਰਾਜ ਵੀ ਤੈਨੂੰ ਗਾਉਂਦਾ ਪਿਆ, ਚੇਤੇ ਕਰਦਾ ਪਿਆ। ਚਿੱਤਰਗੁਪਤ ਜਿਹੜੇ ਲੋਕਾਂ ਦਾ ਲੇਖਾ ਲਿਖਦੇ ਨੇ, ਦੁਨੀਆ ਨੇ ਮੰਨਿਆ ਹੈ ਐਸਾ, ਕਹਿੰਦੇ ਉਹ ਵੀ ਤੈਨੂੰ ਗਾ ਰਹੇ ਨੇ। ਲਿਖੇ ਹੋਏ ਲੇਖੇ ਨੂੰ ਪੜ੍ਹ ਪੜ੍ਹ ਕੇ ਧਰਮਰਾਜ ਵੀ ਤੈਨੂੰ ਗਾ ਰਿਹਾ ਹੈ। ਸ਼ਿਵ ਜੀ, ਬ੍ਰਹਮਾ, ਸਾਰੀਆਂ ਦੇਵੀਆਂ ਤੈਨੂੰ ਗਾ ਰਹੇ ਨੇ, ਔਰ ਜਿਹੜੇ ਤੇਰੇ ਸਵਾਰੇ ਹੋਏ ਨੇ, ਬਣਾਏ ਹੋਏ ਨੇ। ਸੋ ਇਹ ਜ਼ਰੂਰ ਪਾਠ ਪੜ੍ਹਨ ਲੱਗਿਆ ਧਿਆਨ ਦੇਣਾ। ਸੋ ਆਪ ਜੀ ਨੂੰ ਬੇਨਤੀ ਹੈ, ਇਸ ਵੀਡੀਓ ਦੇ ਵਿੱਚ ਕੋਈ ਕਮੀ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਈ ਵਿਚਾਰ ਆਪ ਜੀ ਕੋਲ ਵਾਧਾ ਹੋਰ ਹੋਵੇ ਉਹ ਵੀ ਜ਼ਰੂਰ ਸਾਂਝਾ ਕਰਿਓ, ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜੋ ਆਮ ਗਲਤੀ ਅਸੀਂ ਪਾਠ ਕਰਨ ਲੱਗਿਆ ਕਰ ਜਾਂਦੇ ਹਾਂ, ਕੋਈ ਹੋਰ ਸਾਡੇ ਕੋਲ ਗਲਤੀ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।